ਦਰਬਾਰਾ ਸਿੰਘ ਜੀ, ਸਵਾਮੀ ਕੁਲਦੀਪ ਸਿੰਘ ਜੀ ਮਹਾਰਾਜ ਜੀਆਂ ਦੀ, ਉਹਨਾਂ ਦੀ ਜਿਹੜੀ ਸੰਗਤ ਹੈ, ਉਹਨਾਂ ਨੂੰ ਯਾਦ ਕਰ ਕਰਕੇ ਇੱਕ ਵਾਰੀ ਸੁਪਨੇ ਦੇ ਵਿੱਚ ਦਿਖਾਈ ਦੇਣ ਵਾਸਤੇ ਕੀ ਆਂਹਦੇ ਨੇ? ਸੁਪਨਿਆ ਤੂੰ ਸੁਲਤਾਨ ਹੈ, ਉੱਤਮ ਤੇਰੀ ਜ਼ਾਤ, ਕਈ ਵਰ੍ਹਿਆਂ ਦੇ ਵਿਛੜੇ ਤੈਂ ਆਣ ਮਿਲਾਤੇ ਰਾਤ। ਸੁਪਨੇ ਨੂੰ ਸੁਲਤਾਨ ਦਾ ਖਿਤਾਬ ਦਿੱਤਾ ਹੈ, ਤੂੰ ਤਾਂ ਕਦੇ ਸੁਪਨੇ 'ਚ ਹੀ ਦਿਖਾਈ ਦੇ ਜਾ, ਸਾਹਮਣੇ ਨਹੀਂ ਆਉਣਾ। ਲੈ ਸੁਣੋ ਪਿਆਰ ਦੇ ਨਾਲ। ਵੇ ਬੂਟੇ ਸੁੱਕ ਗਏ ਸਰੀਰ ਰੂਪੀ ਬਾਗ ਦੇ, ਤੂੰ ਕਿੱਥੇ ਜਾ ਕੇ ਸੌਂ ਗਿਆ ਮਾਲੀਆ।
ਆ ਕੇ ਦੇ ਜਾ ਕੁਲਦੀਪ ਸਿਆਂ ਦਿਖਾਈ, ਪਿਆਰੇ ਸੱਚਖੰਡ ਵਾਸੀਆ, ਕਿੱਥੇ ਜਾ ਕੇ ਤੈਂ ਸਮਾਧੀ ਸਾਈਆਂ ਲਾਈ, ਬਰਮ ਗਿਆਨ ਭਾਸੀਆ।
ਦਿਲੋਂ ਉੱਠਦੇ ਢੰਡੂਲੇ ਤਾਂ ਬੈਰਾਗ ਦੇ, ਬਨੇਰੇ ਬੋਲ ਕਿਉਂ ਗਿਆ ਮਾਲੀਆ। ਬੂਟੇ ਸੁੱਕ ਗਏ ਸਰੀਰ ਰੂਪੀ ਬਾਗ ਦੇ, ਤੂੰ ਕਿੱਥੇ ਜਾ ਕੇ ਸੌਂ ਗਿਆ ਮਾਲੀਆ, ਕਿੱਥੇ ਜਾ ਕੇ ਸੌਂ ਗਿਆ ਮਾਲੀਆ।
ਤੁਸੀਂ ਬਾਵਨ ਚੰਦਨ ਦੀ ਕਿਆਰੀ, ਦੂਰ ਦੂਰ ਆਵੇ ਵਾਸ਼ਨਾ, ਦਇਆ ਸਾਗਰ ਕਹਿਣ ਨਰ ਨਾਰੀ, ਬੁਰੇ ਤੱਤ ਆਸ ਪਾਸ ਨਾ।
ਅੱਖੀਂ ਸੰਗਤਾਂ ਦੇ ਹੰਝੂ ਨੇ ਬੈਰਾਗ ਦੇ, ਤੂੰ ਕਿਹੜੇ ਦੱਸ ਥਾਂ ਗਿਆ ਮਾਲੀਆ। ਬੂਟੇ ਸੁੱਕ ਗਏ ਸਰੀਰ ਰੂਪੀ ਬਾਗ ਦੇ, ਕਿੱਥੇ ਜਾ ਕੇ ਸੌਂ ਗਿਆ ਮਾਲੀਆ।
ਜਪੀ ਤਪੀ ਸਤ ਬਰਮ ਗਿਆਨੀਆਂ, ਮਾਖੋ ਤੋਂ ਵੀ ਮਿੱਠੀ ਰਸਨਾ, ਥੋਡੀ ਮਹਿਮਾ ਗਾਉਣ ਮਰਦ ਜਨਾਨੀਆਂ, ਕਿਸੇ ਤੋਂ ਸੁਣਿਆ ਅਪਜਸ ਨਾ।
ਰਹਿੰਦੇ ਪ੍ਰਭੂ ਦੀ ਯਾਦ ਵਿੱਚ ਜਾਗਦੇ, ਤੂੰ ਬਿਨਾਂ ਦੱਸੇ ਕਿਉਂ ਗਿਆ ਮਾਲੀਆ। ਬੂਟੇ ਸੁੱਕ ਗਏ ਸਰੀਰ ਰੂਪੀ ਬਾਗ ਦੇ, ਕਿੱਥੇ ਜਾ ਕੇ ਸੌਂ ਗਿਆ ਮਾਲੀਆ।
ਤੁਸੀਂ ਸਾਧੂ ਲੋਕ ਬਣ ਕੇ ਵਿਚੋਲੇ, ਵਿਛੜੀ ਮਲਾਮੋਂ ਆਤਮਾ, ਨਹੀਂ ਮਰਦੇ ਬਦਲਦੇ ਚੋਲੇ, ਆਪ ਹੋ ਬਲੀ ਮਹਾਤਮਾ।
ਮੂੰਹ 'ਚ ਉਂਗਲੀ ਫੜਾ ਮੋਹ ਜ਼ਹਿਰੀ ਨਾਗ ਦੇ, ਥੋਤੋਂ ਸ਼ੇਰ ਪਾਉ ਗਿਆ ਮਾਲੀਆ। ਬੂਟੇ ਸੁੱਕ ਗਏ ਸਰੀਰ ਰੂਪੀ ਬਾਗ ਦੇ, ਤੂੰ ਕਿੱਥੇ ਜਾ ਕੇ ਸੌਂ ਗਿਆ ਮਾਲੀਆ।
ਮਾਂ ਧਰਤੀ ਤੋਂ ਵੱਡਾ ਤੁਹਾਡਾ ਮਾਜਨਾ, ਬਿਰਛ ਵਾਂਗੂ ਛਾਂ ਦਿੰਦੇ ਓ, ਮੂੰਹੋਂ ਬੋਲੇ ਤੁਹਾਡੇ ਟਲਦੇ ਲਫਾਜ਼ ਨਾ, ਬਖਸ਼ ਗੁਨਾਹ ਦਿੰਨੇ ਓ।
ਤੇਰੀ ਯਾਦ ਵਿੱਚ ਰਹੀਏ ਸਦਾ ਜਾਗਦੇ, ਤੂੰ ਖੂਨ ਵਿੱਚ ਰੌਂ ਗਿਆ ਮਾਲੀਆ। ਬੂਟੇ ਸੁੱਕ ਗਏ ਸਰੀਰ ਰੂਪੀ ਬਾਗ ਦੇ, ਤੂੰ ਕਿੱਥੇ ਜਾ ਕੇ ਸੌਂ ਗਿਆ ਮਾਲੀਆ?
ਥੋਡੀ ਰੂਹ ਨੂੰ ਝੁਕਾਉਣ ਸੀਸ ਸੰਗਤਾਂ ਦੂਰੋਂ ਦੂਰੋਂ ਆਉਣ ਚੱਲ ਕੇ, ਆਪ ਛਕਣ ਛਕਾਉਣ ਲਾ ਕੇ ਪੰਗਤਾਂ, ਬੈਠਣ ਦੁਆਰਾ ਮੱਲ ਕੇ।
ਖੇਤ ਹਰੇ ਭਰੇ ਸਰਸੋਂ ਦੇ ਸਾਗ ਦੇ, ਤੂੰ ਬੀਜ ਰਾਮ ਜੋ ਗਿਆ ਮਾਲੀਆ। ਬੂਟੇ ਸੁੱਕ ਗਏ ਸਰੀਰ ਰੂਪੀ ਬਾਗ ਦੇ, ਕਿੱਥੇ ਜਾ ਕੇ ਸੌਂ ਗਿਆ ਮਾਲੀਆ?
ਦੱਸੇ ਜਾਂਦੇ ਨਹੀਂ ਕੌਤਕ ਫਕੀਰਾ, ਤੇਰੀ ਕੀਤੀ ਕਰਾਮਾਤ ਦੇ। ਤੈਨੂੰ ਨਮੋ ਨਮੋ ਰੱਬ ਦਿਆ ਵਜ਼ੀਰਾ, ਨਾ ਵੈਰੀ ਕਿਸੇ ਜਾਤ ਪਾਤ ਦੇ।
ਚਿੰਤਾ ਦਿਲ ਚੋਂ ਤੂੰ ਫਕਰਾ ਤਿਆਗ ਦੇ, ਕੱਢ ਮੈਂ ਵੀ ਗਾਉ ਗਿਆ ਮਾਲੀਆ।
ਬੂਟੇ
ਸੁੱਕ ਗਏ ਸਰੀਰ ਰੂਪੀ ਬਾਗ ਦੇ,
ਤੂੰ ਕਿੱਥੇ ਜਾ ਕੇ ਸੌਂ ਗਿਆ ਮਾਲੀਆ?